ਮੈਂ ਪੇਂਡੂ ਆਦਮੀ ਹਾਂ, ਮੇਰੀ ਪੇਂਡੂ ਜ਼ਿੰਦਗੀ ਹੈ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਈ ਜੇ ਗੰਨਾ ਚੂਪਣ ਨੂੰ ਜੀ ਕਰੇ ਤੇ ਲਾਗੋਂ ਗੰਡਾ ਸਿੰਘ ਹੋਣਾਂ ਦਾ ਹੀ ਭੰਨ ਕੇ ਚੂਪੀਦਾ। ਆਪਣੇ ਕਮਾਦ ਨੂੰ ਵਾੜ ਦੇ ਕੇ ਐਨ ਮਜ਼ਬੂਤ ਕੀਤੀ ਹੋਈ ਹੁੰਦੀ ਹੈ ਤੇ ਉਹ ਕਿਰਲਾ ਨਾ ਲੰਘ ਸਕੇ। ਕੀ ਉਦੋਂ ਮੈਨੂੰ ਪਤਾ ਵੀ ਰੱਬ ਹੈਗਾ? ਸਾਡੀ ਹਾਲਤ ਕੁਝ ਉਸ ਆਦਮੀ ਵਰਗੀ ਹੈ ਜਿਸ ਨੂੰ ਸੇਠ ਜੀ ਨੇ ਰੱਖ ਲਿਆ ਨੌਕਰ, ਤੇ ਨੌਕਰ ਰਹਿੰਦਿਆਂ ਸਾਰ ਉਪਮਾ ਲੱਗ ਪਿਆ ਕਰਨ, ਬੱਲੇ ਸੇਠ ਜੀ ਬੜੇ ਖੂਬਸੂਰਤ ਹੋ, ਬੜੇ ਭਰਵੇਂ ਜਵਾਨ ਹੋ, ਬੜਾ ਤੁਹਾਡਾ ਕਾਰੋਬਾਰ ਹੈ, ਬੜੇ ਰੁਪਏ ਪਾਈ ਪੈਸੇ ਦੇ ਮਾਲਕ ਹੋ, ਬੜਾ ਮਿੱਠਾ ਬੋਲਦੇ ਹੋ ਮਹਾਰਾਜ, ਬੜੇ ਤੁਸੀਂ ਦਾਨੀ ਹੋ, ਬੜੇ ਪਰਉਪਕਾਰੀ ਹੋ, ਬੱਲੇ ਬੱਲੇ ਮਹਾਰਾਜ ਤੁਹਾਡੀ ਉਪਮਾ ਨਹੀਂ ਕਹੀ ਜਾਂਦੀ। ਤੇ ਸੇਠ ਹੋਣੀ ਬੜੇ ਖੁਸ਼ ਹੋਏ ਪਏ, ਇਹ ਨੌਕਰ ਕਾਹਦਾ, ਇਹ ਤੇ ਟ੍ਰਿਬਿਊਨ ਅਖਬਾਰ ਮਿਲ ਗਈ, ਇਹ ਤੇ ਦੇਸ਼ ਪਰਦੇਸ ਚ ਮਸ਼ਹੂਰ ਕਰ ਦਊ ਮੇਰਾ ਸੇਠ ਪੁਣਾ। ਤਿੰਨ ਕੁ ਘੰਟੇ ਹੋਏ ਤੇ ਸੇਠ ਹੁਣਾਂ ਆਖਿਆ ਜਰਾ ਪਾਣੀ ਪਿਲਾ, ਮੈਨੂੰ ਪਿਆਸ ਲੱਗੀ ਹੈ। ਕਹਿਣ ਲੱਗਾ ਸਾਹਿਬ ਇਹ ਛੋਟਾ ਕੰਮ ਹੈ, ਕਮੀਨਿਆਂ ਦਾ ਕੰਮ ਹੈ, ਮੈਂ ਗਲਾਸ ਲੱਭਦਾ ਫਿਰਾਂ, ਫਿਰ ਮਾਂਜ ਕੇ ਲਿਆਵਾਂ, ਫਿਰ ਪਾਣੀ ਭਰ ਕੇ ਲਿਆਵਾਂ, ਤੁਸੀਂ ਠਾਠ ਨਾਲ ਛਕੋ ਤੇ ਮੈਂ ਫਿਰ ਉਹ ਗਲਾਸ ਮਾਂਜਣ ਜਾਵਾਂ। ਮਹਾਰਾਜ ਇਹ ਛੋਟਾ ਕੰਮ ਆ, ਕਿਸੇ ਹੋਰ ਕੋਲੋਂ ਕਰਵਾ ਲਓ। ਉਂਝ ਤੁਸੀਂ ਬੜੇ ਦਾਨੀ ਹੋ, ਬੜੇ ਜਵਾਨ ਮਰਦ ਹੋ, ਬੜੇ ਮਿੱਠਾ ਬੋਲਣ ਵਾਲੇ ਹੋ, ਬੜਾ ਤੁਹਾਡਾ ਕਾਰੋਬਾਰ ਆ, ਬੜੇ ਪਰਉਪਕਾਰੀ ਹੋ, ਮਹਾਰਾਜ ਕੀ ਕਹੀਏ, ਤੁਹਾਡੀ ਉਪਮਾ ਕਹੀ ਨਹੀਂ ਜਾਂਦੀ। ਮਾਲਕ ਹੈਰਾਨ ਹੋਇਆ ਭਈ ਉਪਮਾ ਬੜੀ ਕਰਦਾ ਪਰ ਹੁਕਮ ਨਹੀਂ ਮੰਨਦਾ। ਉਹ ਬਾਰਾਂ ਵਜੇ ਕਹਿਣ ਲੱਗੇ ਜਾ ਨੌਕਰਾ ਘਰੋਂ ਰੋਟੀ ਚੁੱਕ ਲਿਆ, ਅੱਜ ਕੰਮ ਬੜਾ, ਦੁਕਾਨ ਤੇ ਹੀ ਖਾ ਲਾਂ। ਕਹਿਣ ਲੱਗਾ ਸਾਹਿਬ ਪਹਿਲਾ ਦਿਨ ਹੈ ਨੌਕਰੀ ਨੂੰ, ਮੈਂ ਤੁਹਾਡਾ ਘਰ ਹੀ ਨਹੀਂ ਜਾਣਦਾ, ਭਲਾ ਜੇ ਪੁੱਛ ਪੁੱਛ ਕੇ ਤੁਹਾਡਾ ਘਰ ਲੱਭ ਹੀ ਲਾਂ ਤੇ ਰੋਟੀ ਚੁੱਕ ਕੇ ਲਿਆਵਾਂ ਮੈਂ, ਠਾਠ ਨਾਲ ਖਾਓ ਤੁਸੀਂ, ਭਾਂਡੇ ਮਾਂਜ ਕੇ ਫਿਰ ਮੈਂ ਘਰ ਛੱਡਣ ਜਾ। ਮਹਾਰਾਜ ਇਹ ਛੋਟਾ ਕੰਮ ਹੈ, ਕਿਸੇ ਹੋਰ ਕੋਲੋਂ ਕਰਵਾ ਲਓ। ਉਂਝ ਤੁਸੀਂ ਬੜੇ ਜਵਾਨ ਮਰਦ ਹੋ, ਬੜੇ ਦਿਆਲੂ ਹੋ, ਬੜੇ ਮਿੱਠ ਬੋਲੇ ਹੋ, ਮਹਾਰਾਜ ਕੀ ਗੱਲ ਕਹੀਏ, ਤੁਸੀਂ ਪਰਉਪਕਾਰੀ ਹੋ, ਤੁਹਾਡਾ ਕਾਰੋਬਾਰ ਬੜਾ, ਤੁਸੀਂ ਦੇਸ਼ ਪਰਦੇਸ਼ ਬੜੇ ਮਸ਼ਹੂਰ ਹੋ। ਮਾਲਕ ਹੋਰ ਆਵਾਜ਼ਾਰ ਹੋਇਆ। ਰਾਤ ਪਈ, ਕਹਿਣ ਲੱਗਾ ਅੱਜ ਮੈਂ ਥੱਕ ਗਿਆ, ਘਰ ਜਾਣ ਨੂੰ ਜੀ ਨਹੀਂ ਕਰਦਾ, ਜਾ ਮੇਰਾ ਬਿਸਤਰਾ ਚੁੱਕ ਲਿਆ, ਇੱਥੇ ਦੁਕਾਨ ਤੇ ਸੁੱਤੇ ਰਹਾਂਗੇ। ਕਹਿਣ ਲੱਗਾ ਸਾਹਿਬ ਕੀ ਦੱਸੀਏ, ਵੱਡਿਆਂ ਆਦਮੀਆਂ ਨੂੰ ਵੱਡੇ ਹੀ ਰੋਗ ਹੁੰਦੇ ਨੇ ਤੇ ਉਹਨਾਂ ਰੋਗਾਂ ਦੇ ਜਿਰਮ ਬਿਸਤਰੇ ਵਿੱਚ ਹੀ ਰਹਿੰਦੇ ਨੇ, ਤੇ ਉਹ ਬਿਸਤਰਾ ਚੁੱਕਣ ਜਾਵਾਂ ਮੈਂ, ਲਿਆ ਕੇ ਵਿਛਾਵਾਂ ਮੈਂ, ਆਰਾਮ ਕਰੋ ਤੁਸੀਂ, ਸਵੇਰੇ ਫਿਰ ਠੱਪ ਕੇ ਤੁਹਾਡੇ ਘਰ ਛੱਡਣ ਜਾਵਾਂ। ਮਹਾਰਾਜ ਕੋਈ ਛੋਟਾ ਕੰਮ ਆ, ਇਹ ਕਿਸੇ ਹੋਰ ਕੋਲੋਂ ਕਰਵਾ ਲਓ।
ਦੋ ਤਿੰਨ ਚਪੇੜਾਂ ਮਾਰੀਆਂ, ਭਾਗ ਜਾ, ਹੁਕਮਾਂ ਬੜੀ ਕਰਨਾ ਹੈ, ਹੁਕਮ ਨਹੀਂ ਮੰਨਣਾ ਆਉਂਦਾ। ਸਾਡੀ ਹਾਲਤ ਉਸ ਨੌਕਰ ਵਰਗੀ ਹੈ। ਗੁਰੂ ਨਾਨਕ ਜੀ ਤੂੰ ਬੜਾ ਚੰਗਾ, ਪੁੱਤ ਦਿੱਤੇ ਨਹੀਂ, ਧੀਆਂ ਦਿੱਤੀਆਂ ਨਹੀਂ, ਮਕਾਨ ਦੇ ਦਿੱਤਾ ਈ, ਤੰਦਰੁਸਤੀ ਦੇ ਦਿੱਤੀ ਉਹ, ਪਾਈ ਪੈਸੇ ਦਾ ਕੋਈ ਕਮੀ ਨਹੀਂ ਰਹਿਣ ਦਿੱਤੀ, ਮੋਟਰ ਬੜੀ ਚੰਗੀ ਦੇ ਦਿੱਤੀ ਉਹ, ਮਹਾਰਾਜ ਬਾਪੂ ਨਾਨਕ ਤੇਰੇ ਵਰਗਾ ਗੁਰੂ ਨਹੀਂ ਲੱਭਣਾ। ਬਾਬੇ ਆਖਿਆ ਸਵੇਰੇ ਉੱਠ ਕੇ ਜਪਜੀ ਪੜ੍ਹਿਆ ਕਰ, ਕਹਿਣ ਲੱਗਾ ਇਹ ਛੋਟਾ ਕੰਮ ਹੈ, ਕਿਸੇ ਹੋਰ ਕੋਲੋਂ ਕਰਵਾ। ਬਥੇਰੇ ਵਿਹਲੜ ਯਾਰ ਫਿਰਦੇ ਨੇ ਕਿ ਅਸੀਂ ਹੁੱਜਤੀ ਬਣ ਗਏ ਹਾਂ ਤੇ ਘੌਂਸਲੇ ਕਰਨ ਵਾਲੇ ਬਣ ਗਏ ਹਾਂ, ਹਕੀਕਤ ਤੋਂ ਕੋਸਾਂ ਦੂਰ ਚਲੇ ਗਏ ਹਾਂ। ਲੋੜ ਵੇਲੇ ਤੇ ਬਾਬੇ ਦੇ ਦਰ ਉੱਤੇ ਆ ਕੇ ਨੱਕ ਰਗੜ ਲੈਂਦੇ ਹਾਂ, ਜਿਸ ਵੇਲੇ ਮਤਲਬ ਸਾਡਾ ਨਿਕਲ ਜਾਂਦਾ ਦੁਹਾਈ ਰੱਬ ਦੀ, ਅਸੀਂ ਬਾਬੇ ਨਾਨਕ ਨੂੰ ਪਛਾਣਦੇ ਵੀ ਨਹੀਂ ਵੀ ਇਹ ਕੌਣ ਹੈ। ਸਾਹਿਬ ਨਾਨਕ ਨਿਰੰਕਾਰੀ ਕਹਿੰਦੇ ਨੇ ਡਰ, ਜਿਹੜਾ ਵਾਹਿਗੁਰੂ ਕੋਲੋਂ ਡਰਨਾ ਹੈ ਨਾ, ਇਹ ਮੇਰੀ ਭੰਗ ਹੈ। ਡੱਡਾ ਡਰ ਉਪਜੈ ਡਰ ਜਾਏ। ਜਿਹਦੇ ਅੰਦਰ ਵਾਹਿਗੁਰੂ ਦਾ ਡਰ ਪੈਦਾ ਹੋ ਜਾਏਗਾ, ਉਹਦੇ ਅੰਦਰੋਂ ਮੌਤ ਦਾ ਡਰ ਨਿਕਲ ਜਾਏਗਾ। ਤਾਂ ਡਰ ਮੈਂ ਡਰ ਰਿਹਾ ਸਮਾਏ। ਵਾਹਿਗੁਰੂ ਦੇ ਡਰ ਵਿੱਚ ਮੌਤ ਦਾ ਡਰ ਅਲੋਪ ਹੋ ਜਾਏਗਾ। ਜਾਂ ਡਰ ਡਰੈ ਤਾਂ ਫਿਰ ਡਰ ਲੱਗਾ। ਜਿਹੜਾ ਮੌਤ ਕੋਲੋਂ ਤੇ ਡਰਦਾ, ਬਾਦਸ਼ਾਹ ਕੋਲੋਂ ਤੇ ਡਰਦਾ, ਚੋਰ ਡਾਕੂ ਕੋਲੋਂ ਤੇ ਡਰਦਾ, ਪਰ ਵਾਹਿਗੁਰੂ ਕੋਲੋਂ ਨਹੀਂ ਡਰਦਾ, ਉਹਨੂੰ ਡਰ ਵਿਆਪਦਾ ਹੀ ਰਹੇਗਾ। ਜੰਮਣ ਦਾ ਡਰ, ਮਰਨ ਦਾ ਡਰ, ਨਰਕਾਂ ਦਾ ਡਰ, ਦੋਜ਼ਖ ਦਾ ਡਰ, ਉਹਦਾ ਡਰ ਕਦੇ ਜਾਏਗਾ ਹੀ ਨਹੀਂ। ਡਰ ਕੋਲੋਂ ਉਹਦਾ ਛੁਟਕਾਰਾ ਨਹੀਂ ਹੋਵੇਗਾ। ਜੇ ਡਰ ਕੋਲੋਂ ਛੁਟਕਾਰਾ ਚਾਹੁੰਦਾ ਤੇ ਵਾਹਿਗੁਰੂ ਕੋਲੋਂ ਡਰ। ਸਾਹਿਬ ਕਹਿਣ ਲੱਗੇ ਭਉ ਤੇਰਾ ਭਾਂਗ। ਉਹ ਸਾਧੋ ਫਕੀਰੋ, ਜਿਹੜਾ ਵਾਹਿਗੁਰੂ ਕੋਲੋਂ ਡਰਨਾ ਇਹ ਮੇਰੇ ਕੋਲ ਭੰਗ ਹੈ। ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ। ਤੁਸਾਂ ਕਿਸੇ ਬੱਕਰੀ ਬੱਕਰੇ ਨੂੰ ਮਾਰ ਕੇ ਉਹਦਾ ਚੰਮ ਲਾਹ ਕੇ ਸ਼ੁੱਧ ਕਰਕੇ ਉਹਦੇ 'ਚ ਭੰਗ ਰੱਖੀ ਹੋਈ ਹੈ, ਤੇ ਮੈਂ ਵਾਹਿਗੁਰੂ ਦੇ ਡਰ ਦੀ ਭੰਗ ਆਪਣੇ ਚਿੱਤ ਵਿੱਚ ਰੱਖੀ ਹੋਈ ਹੈ। ਮੈਂ ਅੰਦਰੋਂ ਡਰਨਾ, ਮੈਂ ਹਕੀਕੀ ਤੌਰ ਤੇ ਡਰਨਾ, ਮੈਂ ਸੱਚੀ ਮੁੱਚੀ ਡਰਨਾ, ਮੈਂ ਐਵੇਂ ਦਿਖਾਵੇ ਦਾ ਨਹੀਂ ਡਰਦਾ। ਮੈਂ ਪਰਪੰਚੀ ਨਹੀਂ ਹਾਂ, ਮੈਂ ਲੋਕਾਂ ਦੇ ਉੱਤੇ ਝੂਠਾ ਰੋਹਬ ਪਾਉਣ ਵਾਸਤੇ ਨਹੀਂ ਡਰਦਾ। ਮੈਂ ਤੇ ਸੱਚੀ ਮੁੱਚੀ ਨਿਰੰਕਾਰ ਨੂੰ ਹਾਜ਼ਰ ਨਾਜ਼ਰ ਜਾਣ ਕੇ, ਕੋਲ ਤੋਂ ਕੋਲ ਜਾਣ ਕੇ, ਨੇੜੇ ਤੋਂ ਨੇਰਾ ਜਾਣ ਕੇ ਉਹਦਾ ਭੈ ਮੰਨਦਾ ਹਾਂ। ਭੈ ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਮੈਂ ਦੇਵਾਨਾ ਭਇਆ ਅਤੀਤ। ਤੁਸੀਂ ਭੰਗ ਰਗੜ ਕੇ ਪੀ ਲੈਂਦੇ ਹੋ, ਨਸ਼ਾ ਆ ਜਾਂਦਾ, ਫਿਰ ਤੁਸੀਂ ਅਤੀਤ ਨਹੀਂ ਰਹਿੰਦੇ, ਤੁਸੀਂ ਨਿਰਲੇਪ ਨਹੀਂ ਰਹਿੰਦੇ, ਤੁਸੀਂ ਤਿਆਗੀ ਨਹੀਂ ਰਹਿੰਦੇ। ਤੁਸੀਂ ਚਿੱਪੀ ਲੈ ਕੇ ਲੋਕਾਂ ਦੇ ਦੁਆਰੇ ਉੱਤੇ ਜਾਂਦੇ ਹੋ, ਦਾਲ ਮੰਗਦੇ ਹੋ, ਚੌਲ ਮੰਗਦੇ ਹੋ, ਰੋਟੀ ਮੰਗਦੇ ਹੋ, ਖਿਚੜੀ ਮੰਗਦੇ ਹੋ, ਕਈ ਕੁਝ ਮੰਗਦੇ ਹੋ, ਕਿਉਂਕਿ ਅਤੀਤ ਨਹੀਂ। ਭੰਗ ਦਾ ਨਸ਼ਾ ਤੁਹਾਨੂੰ ਤੰਗ ਕਰਦਾ, ਭੁੱਖ ਲਾਉਂਦਾ, ਲੋਕਾਂ ਦੇ ਦੁਆਰੇ ਜਾ ਕੇ ਤੁਹਾਨੂੰ ਅਲੱਖ ਜਗਾਉਣੀ ਪੈਂਦੀ ਹੈ। ਲੇਕਿਨ ਮੈਂ ਵਾਹਿਗੁਰੂ ਦੇ ਡਰ ਦੀ ਭੰਗ ਪੀ ਕੇ ਉਹਦੇ ਨਸ਼ੇ ਵਿੱਚ ਮਸਤ ਹੋ ਕੇ ਦੀਵਾਨਾ ਹੋ ਜਾਨਾ, ਅਲਮਸਤ ਹੋ ਜਾਨਾ, ਮਸਤ ਅਲਮਸਤ ਹੋ ਜਾਨਾ ਤੇ ਅਤੀਤ ਹੋ ਜਾਨਾ। ਮੈਂ ਕਿਸੇ ਦੇ ਦੁਆਰੇ ਉੱਤੇ ਮੰਗਣ ਨਹੀਂ ਜਾਂਦਾ, ਮੈਂ ਕਿਸੇ ਦੇ ਦੁਆਰੇ ਉੱਤੇ ਅਲੱਖ ਨਹੀਂ ਜਗਾਉਂਦਾ, ਮੈਂ ਕਿਸੇ ਰਾਜੇ ਮਹਾਰਾਜੇ ਉੱਤੇ ਦੁਆਰੇ ਉੱਤੇ ਜਾ ਕੇ ਕੋਈ ਮੁਤਾਲਬਾ ਨਹੀਂ ਕਰਦਾ। ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਮੈਂ ਦੇਵਾਨਾ ਭਇਆ ਅਤੀਤ। ਕਰ ਕਾਸਾ, ਤੁਹਾਡੇ ਕੋਲ ਇੱਕ ਚਿੱਪੀ ਹੈ, ਤੁਹਾਡੇ ਕੋਲ ਇੱਕ ਪਿਆਲਾ ਹੈ, ਉਹਦੇ ਵਿੱਚ ਤੁਸੀਂ ਪਾਣੀ ਵੀ ਲੈ ਆਉਂਦੇ ਹੋ, ਲੱਸੀ ਵੀ ਲੈ ਆਉਂਦੇ ਹੋ, ਦੁੱਧ ਵੀ ਲੈ ਆਉਂਦੇ ਹੋ। ਤੇ ਮੇਰੇ ਕੋਲ ਜਿਹੜੇ ਦੋ ਹੱਥ ਨੇ ਨਾ, ਇਹ ਮੇਰਾ ਕਾਸਾ, ਇਹ ਮੇਰਾ ਪਿਆਲਾ, ਇਹ ਮੇਰੀ ਚਿੱਪੀ ਹੈ। ਕਰ ਕਾਸਾ, ਤੁਸੀਂ ਜਾਂਦੇ ਹੋ ਮਿੱਟੀ ਦੇ ਪਿਆਲੇ 'ਚ ਜਾਂ ਚਿੱਪੀ 'ਚ ਜਾਂ ਕੱਚ ਦੇ ਪਿਆਲੇ 'ਚ ਦਾਲ ਚੌਲ ਮੰਗਣ, ਤੇ ਮੈਂ ਹੱਥਾਂ ਦੇ ਪਿਆਲੇ ਵਿੱਚ ਦਾਲ ਚੌਲ ਮੰਗਣ ਵਾਸਤੇ ਨਹੀਂ ਜਾਂਦਾ। ਕਰ ਕਾਸਾ ਦਰਸ਼ਨ ਕੀ ਭੂਖ, ਮੈਨੂੰ ਭੁੱਖ ਲੱਗੀ ਹੋਈ ਹੈ ਵਾਹਿਗੁਰੂ ਦੇ ਦਰਸ਼ਨ ਦੀ, ਮੈਂ ਲੋਚਨਾ ਵਾਹਿਗੁਰੂ ਦਾ ਦਰਸ਼ਨ, ਤੇ ਉਸ ਵਾਹਿਗੁਰੂ ਦੇ ਦਰਸ਼ਨ ਵਾਸਤੇ ਮੰਗਣ ਵਿੱਚ ਮੇਰੇ ਤੇ ਤੁਹਾਡੇ ਵਿੱਚ ਬੜਾ ਫਰਕ ਹੈ। ਤੁਸੀਂ ਸਵੇਰੇ ਮੰਗਣ ਜਾਂਦੇ ਹੋ ਦਾਲ ਚੌਲ, ਰਾਤ ਨੂੰ ਮੰਗਣ ਜਾਂਦੇ ਹੋ ਰੋਟੀਆਂ ਦਾਲ, ਤੇ ਮੈਂ ਵਾਹਿਗੁਰੂ ਦੇ ਦਰਸ਼ਨਾਂ ਦਾ ਪਿਆਸਾ, ਵਾਹਿਗੁਰੂ ਦੇ ਦਰਸ਼ਨਾਂ ਦਾ ਭੁੱਖਾ, ਹੱਥ ਦਾ ਪਿਆਲਾ ਲੈ ਕੇ ਆਪਣੇ ਪ੍ਰੀਤਮ ਦੇ ਦੁਆਰੇ ਤੇ ਖਲੋ ਕੇ ਕਰ ਕਾਸਾ ਦਰਸ਼ਨ ਕੀ ਭੂਖ, ਉਹ ਜਿਨੀ ਤਾ ਨੀਤ ਮੈਂ ਦਰ ਮੰਗੋ, ਨੀਤਾ ਨੀਤ ਮੈਂ ਦਰ ਮੰਗੋ, ਨੀਤਾ। ਵਾਹਿਗੁਰੂ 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 ਵਾਹਿਗੁਰੂ। ਸਾਈਆਂ ਨੀਤਾ ਨੀਤ ਮੈਂ ਦਰ ਮਾਂਗੋ ਨੀਤਾ ਨੀਤ, ਮੈਂ ਦਰ ਮਾਂਗੋ ਜੀ ਨੀਤਾ। ਹਾਂ ਹਾਂ ਹਾਂ। ਮੈਂ ਸੁਬਹ ਤੇ ਸ਼ਾਮ ਦੋ ਟਾਈਮ ਮੁਕਰਰ ਨਹੀਂ ਕੀਤੇ, ਮੈਂ ਤੇ ਦਮ ਬਦਮ, ਸਵਾਸ ਸਵਾਸ, ਦਿਨੇ ਰਾਤ, ਸੁਬਹ ਸ਼ਾਮ, ਸੁੱਤਾ ਜਾਗਦਾ ਵਾਹਿਗੁਰੂ ਦੇ ਦਰ ਤੋਂ ਉਹਦੇ ਦਰਸ਼ਨਾਂ ਦੀ ਭਿੱਖਿਆ ਮੰਗਦਾ ਰਹਿੰਦਾ, ਉਹਦੇ ਦੀਦਾਰ ਦੀ ਭੀਖ ਮੰਗਦਾ ਰਹਿੰਦਾ। ਉਹਦੇ ਦੀਦਾਰ ਵਾਸਤੇ ਮੈਂ ਹਰ ਵੇਲੇ ਤਲਬਗਾਰ ਬਣਿਆ ਰਹਿਣਾ। ਕਦੇ ਬਾਪੂ ਦੀ ਬਾਣੀ ਪੜ੍ਹੋ, ਖਬਰਾਂ ਉਹ ਕਿਹੋ ਜਿਹਾ ਦੀਦਾਰ ਸੀ ਜਿਹਦੇ ਵਾਸਤੇ ਸਰਕਾਰ ਕਹਿੰਦੇ ਨੇ ਨੈਣ ਪਸੰਦੋ ਸੋਏ ਪੇਖ ਮੁਸ਼ਤਾਕ ਵਈ। ਕਿਨੇ ਨਹੀਂ ਇਹ ਦਾਅਵਾ ਕੀਤਾ ਭਈ ਮੈਂ ਵੇਖਿਆ? ਇੱਕ ਬਾਬਾ ਨਾਨਕ ਹੈ ਜਿਹੜਾ ਇਹ ਦਾਅਵਾ ਕਰਦਾ ਮੈਂ ਵੇਖਿਆ। ਮੈਂ ਜਦੋਂ ਆਪਣੇ ਉਸਤਾਦ ਪੰਡਿਤ ਜੈ ਰਾਮ ਦਾਸ ਜੀ ਕੋਲ ਪੜ੍ਹਦਾ ਸਾਂ, ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਂ ਕਿਹਾ ਪੰਡਿਤ ਜੀ ਤੁਸੀਂ ਮੇਰੇ ਉੱਤੇ ਬੜੀ ਦਇਆ ਕੀਤੀ ਜਿਹੜਾ ਮੈਨੂੰ ਇਹ ਪੜ੍ਹਾ ਦਿੱਤਾ, ਨਿਸ਼ਚੈ ਕਰਾ ਦਿੱਤਾ ਕਿ ਅਵਸ਼ਮੇਵ ਭੁਗਤਵਯਮ ਕ੍ਰਿਤਮ ਕਰਮ ਸ਼ੁਭਾਸ਼ੁਭਮ, ਜੋ ਜੀਵ ਚੰਗੇ ਮੰਦੇ ਕਰਮ ਕਰਦਾ ਇਹਦਾ ਫਲ ਉਹਨੂੰ ਭੁਗਤਣਾ ਪੈਂਦਾ। ਮੈਂ ਕਿਹਾ ਤੁਹਾਡੀ ਬੜੀ ਮਿਹਰਬਾਨੀ ਹੈ, ਤੁਸੀਂ ਮੈਨੂੰ ਮੰਦਿਆਂ ਕਰਮਾਂ ਵੱਲੋਂ ਰੋਕਿਆ ਤੇ ਚੰਗਿਆਂ ਕਰਮਾਂ ਵਾਸਤੇ ਪ੍ਰੇਰਨਾ ਕੀਤੀ, ਤੁਹਾਡੀ ਬੜੀ ਦਇਆ। ਤੇ ਮੈਂ ਕਿਹਾ ਨਾਲ ਹੀ ਤੁਸੀਂ ਮੇਰੇ ਉੱਤੇ ਇਹ ਬੜੀ ਰਹਿਮਤ ਕੀਤੀ ਜਿਹੜਾ ਮੈਨੂੰ ਇਹ ਫਰਮਾ ਦਿੱਤਾ ਭਈ ਯਦਪੀ ਬਹੁ ਨ ਅਧੀਸ਼ੇ ਤਥਾਪਿ ਪਠ ਪੁੱਤਰੰ ਵਿਆਕਰਣਮ, ਭਾਵੇਂ ਤੂੰ ਬਹੁਤਾ ਨਹੀਂ ਪੜ੍ਹਿਆ ਪਰ ਫਿਰ ਵੀ ਥੋੜਾ ਜਿਹਾ ਵਿਆਕਰਨ ਪੜ੍ਹ ਲਾ। ਵਿਆਕਰਨ ਤੋਂ ਬਿਨਾਂ ਯਦਪੀ ਬਹੁ ਨ ਅਧੀਸ਼ੇ ਤਥਾਪਿ ਪਠ ਪੁੱਤਰੰ ਵਿਆਕਰਣਮ ਸਵੱਜਨੋ ਸਵੱਜਨੋ, ਸ਼ਬਦ ਮੈਂ ਦੋ ਵਾਰਾਂ ਬੋਲ ਗਿਆ ਇੱਕੋ ਹੀ, ਮੇਰੇ ਉਚਾਰਨ ਮਾਤਰ ਵਿੱਚ ਭੇਦ ਹੈ। ਸਵੱਜਨੋ ਸਵੱਜਨੋ, ਪਹਿਲੀ ਵਾਰਾਂ ਮੈਂ ਸੱਸੇ ਨਾਲ ਬੋਲਿਆ, ਦੂਜੀ ਵਾਰਾਂ ਮੈਂ ਸ਼ਾਹ ਨਾਲ ਬੋਲਿਆ। ਸਵੱਜਨੋ ਸਵੱਜਨੋ, ਜਿਹੜਾ ਸ਼ਾਹ ਨਾਲ ਹੈ ਨਾ ਸਵੱਜਨੋ, ਉਹਦੇ ਅਰਥ ਨੇ ਸੱਜਣ, ਮਿੱਤਰ, ਯਾਰ, ਦੋਸਤ, ਭਰਾ, ਬਰਾਦਰ। ਤੇ ਜਿਹੜਾ ਸ਼ਾਹ ਨਾਲ ਮੈਂ ਬੋਲਿਆ ਨਾ ਸੱਜਣੋ, ਉਹਦੇ ਅਰਥ ਨੇ ਕੁੱਤਾ। ਜਿੰਨਾ ਚਿਰ ਵਿਆਕਰਨ ਨਹੀਂ ਪੜ੍ਹਿਆ ਕੀ ਪਤਾ ਅਗਲੇ ਨੂੰ ਕੁੱਤਾ ਆਖਣ ਲੱਗਾ ਕਿ ਯਾਰ ਆਖਣ ਲੱਗਾ। ਇਹ ਵੀ ਮੈਂ ਕਿਹਾ ਤੁਸੀਂ ਮੇਰੇ ਤੇ ਬੜੀ ਕਿਰਪਾ ਕੀਤੀ।
ਔਰ ਇਹਦਾ ਇਲਮ ਹੋਣਾ ਚਾਹੀਦਾ, ਇਹਦਾ ਗਿਆਨ ਹੋਣਾ ਚਾਹੀਦਾ। ਮੈਂ ਜਦੋਂ ਕਾਦੀ ਬਹਿਸ ਮੁਬਾਹਿਸੇ ਵਾਸਤੇ ਗਿਆ ਤੇ ਅਬਦੁਲ ਰਹਿਮਾਨ ਬੀਏ ਨੇ ਮੈਨੂੰ ਇਹ ਗੱਲ ਕਹੀ ਭਈ ਤੁਹਾਡਾ ਗੁਰੂ ਫਾਰਸੀ ਨਹੀਂ ਸੀ ਜਾਣਦਾ। ਮੈਂ ਕਿਹਾ ਇਹ ਇਲਹਾਮ ਕਦੋਂ ਹੋਇਆ ਈ? ਕਹਿਣ ਲੱਗਾ ਤੁਹਾਡਾ ਗੁਰੂ ਗ੍ਰੰਥ ਸਾਹਿਬ ਜ਼ਾਹਿਰ ਕਰਦਾ ਭਈ ਤੁਹਾਡਾ ਗੁਰੂ ਫਾਰਸੀ ਨਹੀਂ ਜਾਣਦਾ। ਮੈਂ ਕਿਹਾ ਮੈਨੂੰ ਵੀ ਤਾਂ ਦੱਸ ਛੱਡਣਾ ਵੀ ਕਿਵੇਂ। ਕਹਿੰਦਾ ਤੁਹਾਡੇ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਕਿ ਖਾਕ ਨੂਰ ਕਰਦੰ ਆਲਮ ਦੁਨੀਆ ਏ, ਖਾਕ ਨੂਰ ਕਰਦੰ ਆਲਮ ਦੁਨੀਆ ਏ। ਖਾਕ ਲਫ਼ਜ਼ ਅਬਦੁਲ ਰਹਿਮਾਨ ਕਹਿਣ ਲੱਗਾ ਫਾਰਸੀ ਦਾ ਹੈ, ਨੂਰ ਲਫ਼ਜ਼ ਫਾਰਸੀ ਦਾ ਹੈ, ਆਲਮ ਦੁਨੀਆ ਇਹ ਲਫ਼ਜ਼ ਫਾਰਸੀ ਦੇ ਹਨ, ਪਰ ਚਾਰ ਲਫ਼ਜ਼ ਫਾਰਸੀ ਦੇ ਲਿਖ ਕੇ ਪੰਜਵਾਂ ਵਿੱਚ ਲਿਖ ਦਿੱਤਾ ਕਰਦੰ। ਫਾਰਸੀ ਮੇਂ ਤਾਂ ਕਰਦੰ ਲਫ਼ਜ਼ ਹੀ ਕੋਈ ਨਹੀਂ, ਔਰ ਹੈ ਵੀ ਬਿਲਕੁਲ ਦਰੁਸਤ। ਫਾਰਸੀ ਵਿੱਚ ਕਰਦਮ ਹੈ, ਕਰਦਨ ਹੈ, ਕਰਦੀਮ ਹੈ, ਕਰਦੰ ਹੈ ਨਹੀਂ। ਕਹਿਣ ਲੱਗਾ ਕਰਦਮ ਨੂੰ, ਕਰਦੀਮ ਨੂੰ, ਕਰਦਨ ਨੂੰ ਕਰਦਮ ਲਿਖਣਾ ਇਹ ਜ਼ਾਹਿਰ ਕਰਦਾ ਭਈ ਤੁਹਾਡਾ ਗੁਰੂ ਫਾਰਸੀ ਨਹੀਂ ਸੀ ਜਾਣਦਾ। ਮੈਂ ਕਿਹਾ ਅਬਦੁਲ ਰਹਿਮਾਨ ਕਦੇ ਗੁਰੂ ਗ੍ਰੰਥ ਸਾਹਿਬ ਦਾ ਬਿਆਕਰਨ ਪੜ੍ਹ ਛੱਡੇ ਤੇ ਉਹ ਜਾਣੇ ਤੇਰਾ ਭੁਲੇਖਾ ਤੇ ਨਿਕਲ ਜਾਏ। ਗੁਰੂ ਗ੍ਰੰਥ ਸਾਹਿਬ ਦਾ ਬਿਆਕਰਨ ਇਹ ਦੱਸਦਾ ਭਈ ਜਿਹੜੇ ਅੱਖਰ ਦੇ ਉੱਤੇ ਟਿੱਪੀ ਲੱਗੀ ਹੈ ਨਾ, ਤੁਸੀਂ ਇਹ ਵੇਖੋ ਭਈ ਉਹ ਅੱਖਰ ਕਿਹੜੀ ਲਾਈਨ ਦਾ ਤੇ ਉਸ ਲਾਈਨ ਦਾ ਅਖੀਰਲਾ ਅੱਖਰ ਕਿਹੜਾ, ਉਸ ਅਖੀਰਲੇ ਅੱਖਰ ਦੀ ਟਿੱਪੀ ਬਣ ਕੇ ਉਰਲਿਆਂ ਅੱਖਰਾਂ ਉੱਤੇ ਲੱਗ ਸਕਦੀ ਹੈ। ਮਿਸਾਲ ਮਿਸਾਲ ਦੇ ਤੌਰ ਤੇ ਪਾਠ ਲਿਖਿਆ ਗੰਗਾ ਤੇ ਗੱਗੇ ਉੱਤੇ ਟਿੱਪੀ ਹੈ। ਗੱਗਾ ਕਿਹੜੀ ਲਾਈਨ ਦਾ ਅੱਖਰ ਹੈ? ਕੱਕੇ ਵਾਲੀ ਦਾ। ਇਹਦਾ ਅਖੀਰਲਾ ਅੱਖਰ ਕਿਹੜਾ? ਕੱਕਾ, ਖੱਖਾ, ਗੱਗਾ, ਘੱਗਾ, ਨੰਨਾ। ਨੰਨੇ ਦੀ ਟਿੱਪੀ ਬਣ ਕੇ ਗੱਗੇ ਉੱਤੇ ਲੱਗੀ ਹੈ ਤਾਂ ਪਾਠ ਬਣਿਆ ਗੰਗਾ। ਖਾਕ ਨੂਰ ਕਰਦੰ, ਟਿੱਪੀ ਕਿਹਦੇ ਉੱਤੇ ਲੱਗੀ ਹੈ? ਕਿਹੜੇ ਅੱਖਰ ਉੱਤੇ? ਦੱਦੇ ਉੱਤੇ। ਦੱਦਾ ਕਿਹੜੀ ਲਾਈਨ ਦਾ ਅੱਖਰ ਹੈ? ਤੱਤੇ ਵਾਲੀ ਦਾ। ਤੱਤੇ ਵਾਲੀ ਲਾਈਨ ਦਾ ਅਖੀਰਲਾ ਅੱਖਰ ਕਿਹੜਾ ਹੈ? ਤੱਤਾ, ਥੱਥਾ, ਦੱਦਾ, ਤੱਦਾ, ਨੰਨਾ। ਨੰਨੇ ਦੀ ਟਿੱਪੀ ਬਣ ਕੇ ਦੱਦੇ ਉੱਤੇ ਲੱਗੀ ਹੈ, ਫਿਰ ਪਾਠ ਬਣਿਆ ਕਰਦਨ। ਅਸੀਂ ਅਰਥ ਕਰਨ ਲੱਗਿਆ ਪਾਠ ਕਰਾਂਗੇ ਖਾਕ ਨੂਰ ਕਰਦਨ ਆਲਮ ਦੁਨੀਆਏ ਬੰਦੇ ਚਸ਼ਮ ਦੀਦੰ ਫਨਾਏ। ਤੇ ਉਂਝ ਮੈਂ ਕਿਹਾ ਜੇ ਤੂੰ ਬਦੋ ਬਦੀ ਪੰਗਾ ਲੈਣਾ ਹੀ ਚਾਹੁੰਦਾ ਅਬਦੁਲ ਰਹਿਮਾਨ, ਤੇ ਫਿਰ ਮੈਂ ਤੇਰੇ ਸਾਹਮਣੇ ਸ਼ਬਦ ਪੜ੍ਹਨਾ ਗੁਰੂ ਗ੍ਰੰਥ ਸਾਹਿਬ ਵਿੱਚੋਂ ਸ੍ਰੀ ਨਾਨਕ ਨਿਰੰਕਾਰੀ ਦਾ, ਮੈਨੂੰ ਇੱਕ ਗਲਤੀ ਕੱਢ ਕੇ ਵਿਖਾ ਦੇ, ਮੈਂ ਤੇਰਾ ਲੋਹਾ ਮੰਨ ਜਾਵਾਂਗਾ। ਯਕ ਅਰਜ਼ ਗੁਫਤਮ ਪੇਸ਼ ਤੋ ਦਰ, ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਦੁਨੀਆ ਮੁਕਾਮ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੂਏ ਅਜ਼ਰਾਈਲ ਗ੍ਰਿਫਤ ਦਿਲ ਹੇਚ ਨਾਦਾਨੀ। ਕੋਈ ਗਲਤੀ ਮੈਨੂੰ ਕੱਢ ਇਹਦੇ ਚ ਪੇ, ਇਹਦੇ ਚ ਕਿਹੜਾ ਲਫ਼ਜ਼ ਹੈ ਜਿਹੜਾ ਫਾਰਸੀ ਦਾ ਨਹੀਂ। ਉਰਲੀਆਂ ਉਰਲੀਆਂ ਗੱਲਾਂ ਕਰਨਾ, ਪਰਲੀਆਂ ਗੱਲਾਂ ਨਹੀਂ ਕਰਦਾ। ਸਾਹਿਬ ਸੱਚਾ ਪਾਤਸ਼ਾਹ ਸ੍ਰੀ ਨਾਨਕ ਨਿਰੰਕਾਰੀ ਮਹਾਰਾਜ ਜਿਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਅਰਜ਼ ਕਰ ਰਿਹਾ, ਮੈਂ ਆਪਣੇ ਉਸਤਾਦ ਨੂੰ ਪੰਡਿਤ ਜੈ ਰਾਮ ਜੈ ਰਾਮਦਾਸ ਨੂੰ ਪੁੱਛਿਆ, ਮੈਂ ਕਿਹਾ ਇਹ ਵੀ ਤੁਸੀਂ ਬੜੀ ਕਿਰਪਾ ਕੀਤੀ, ਮੈਨੂੰ ਵਿਆਕਰਨ ਪੜ੍ਹਨ ਵਾਸਤੇ ਪ੍ਰੇਰਨਾ ਕੀਤੀ। ਇੱਕ ਮੈਂ ਕਿਹਾ ਖਾਸ ਤੌਰ ਤੇ ਮੈਂ ਤੁਹਾਡਾ ਰਿਣੀ ਹਾਂ ਜਿਹੜਾ ਤੁਸੀਂ ਮੈਨੂੰ ਇਹ ਸਮਝਾ ਦਿੱਤਾ ਭਈ ਰਿਤੇ ਗਿਆਨਾ ਨਾ ਮੁਕਤੀ। ਇਹ ਰਿਗਵੇਦ ਦਾ ਸੂਤਰ ਹੈ, ਰਿਤੇ ਗਿਆਨਾ ਨਾ ਮੁਕਤੀ। ਰਿਤੇ ਮੈਨੇ ਖਾਲੀ, ਗਿਆਨਾ ਮੈਨੇ ਆਤਮਾ ਗਿਆਨ। ਜਿੰਨਾ ਚਿਰ ਆਤਮਾ ਦਾ ਗਿਆਨ ਪੈਦਾ ਨਹੀਂ ਕਰਦਾ, ਵੀਹ ਵਾਰਾਂ ਤੀਰਥ ਜਾਂਦਾ ਫਿਰੇ, ਵੀਹ ਵਾਰਾਂ ਲੰਗਰ ਲਾ ਦੇ, ਵੀਹ ਵਾਰਾਂ ਧੋਤੀਆਂ ਵੰਡਦਾ ਫਿਰੇ, ਵੀਹ ਵਾਰਾਂ ਕਛਾਰੇ ਵੰਡਦਾ ਫਿਰੇ, ਦੁਹਾਈ ਰੱਬ ਦੀ, ਮੁਕਤੀ ਓਨਾ ਚਿਰ ਨਹੀਂ ਹੋਵੇਗੀ ਜਿੰਨਾ।